ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਭੱਟੀਵਾਲ ਕਲਾਂ ਵਿਖੇ ਸੀਪੀਆਈਐਮ ਦੇ ਸੂਬਾ ਸਕੱਤਰ ਮੈਂਬਰ ਕਾਮਰੇਡ ਭੂਪ ਚੰਦ ਚੰਨੋ ਤੇ ਜ਼ਿਲ੍ਹਾ ਸਕੱਤਰ ਕਾਮਰੇਡ ਚਮਕੌਰ ਸਿੰਘ ਖੇੜੀ ਨੇ ਭੱਟੀਵਾਲ ਕਲਾਂ ਵਿਖੇ ਜਾ ਕੇ ਗਰੀਬਾਂ ਦੇ ਕੱਚੇ ਘਰਾਂ ਨੂੰ ਲੈ ਕੇ ਪੰਜਾਬ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ। ਇਸ ਮੌਕੇ ਕਾਮਰੇਡ ਭੂਪ ਚੰਦ ਚੰਨੋ ਤੇ ਖੇੜੀ ਨੇ ਕੀ ਆਖਿਆ ਕਿ ਇਹਨਾਂ ਸਰਕਾਰਾਂ ਜਮਾਤੀ ਖਾਸਾਂ ਪਹਿਲਾਂ ਵਾਲੀਆਂ ਸਰਕਾਰਾਂ, ਜਿਸ ਤਰ੍ਹਾਂ ਕਾਂਗਰਸ ਜਾਂ ਫਿਰ ਕਹਿ ਦਈਏ ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ, ਇਸ ਮੌਕੇ ਕੀ ਕਿਹਾ ਜਰਾ ਸੁਣੋ।
ਪੰਜਾਬ ਸਰਕਾਰ ਮੁਰਦਾਬਾਦ। ਲੋਕਾਂ ਘਰ ਬਣਾ ਕੇ ਦਿਓ,
ਬਣਾ ਕੇ ਦਿਓ, ਬਣਾ ਕੇ ਦਿਓ। ਮੁਰਦਾਬਾਦ, ਮੁਰਦਾਬਾਦ। ਕੱਚੇ ਘਰ ਨਾ ਬਣਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਤਿ ਸ੍ਰੀ ਅਕਾਲ ਜੀ, ਮੈਂ ਰਾਜ ਖੁਰਮੀ, Punjab Mail Punjab News channel ਤੋਂ ਅੱਜ ਤੁਹਾਨੂੰ ਲੈ ਕੇ ਆਇਆ ਪਿੰਡ ਭੱਟੀਵਾਲ। ਭੱਟੀਵਾਲ ਬਹੁਤ ਵਧੀਆ ਪਿੰਡ ਬਣਿਆ ਹੋਇਆ, ਪਰ ਇਸ ਪਿੰਡ ਦੇ ਵਿੱਚ ਕੱਚੇ ਘਰਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਵੱਲੋਂ ਵੀ ਇਹਨਾਂ ਘਰਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਆਓ ਆਪਾਂ ਘਰ ਦਿਖਾਉਣੇ ਆ। ਆਓ ਜੇ ਆਪਾਂ ਘਰਾਂ ਬਾਰੇ ਗੱਲ ਕਰੀਏ ਤਾਂ ਇਹਨਾਂ ਦੇ ਘਰ ਦੇਖ ਲਓ ਜੀ, ਸੱਤਾਂ ਬਾਰੇ ਦੇਖੋ ਪਹਿਲਾਂ ਇਹਨਾਂ ਦੇ ਨੀਵੇਂ ਘਰ ਕਿੰਨੇ ਨੀਵੇਂ ਫੁੱਟ ਕਿੰਨੇ ਡੂੰਘੇ ਨੇ ਤੇ ਬਾਕੀ ਘਰ ਦੇ ਵਿੱਚ ਵੀ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਹੈ ਤੇ ਅੱਗੇ ਵੀ ਤੁਹਾਨੂੰ ਦਿਖਾਉਣੇ ਆ। ਦੇਖ ਲਓ ਜੀ, ਇਹ ਵੀ ਨੀਵਾਂ ਘਰ ਹੈ, ਟੀਨਾਂ ਪਾਈਆਂ ਹੋਈਆਂ ਨੇ ਘਰ ਦੇ ਵਿੱਚ। ਗਾਹਾਂ ਫੇਰ ਨੀਵਾਂ ਹੋ ਕੇ ਅੱਗੇ, ਫੇਰ ਨੀਵਾਂ ਹੋ ਕੇ ਅੱਗੇ ਅੱਗੇ ਜਾਣਾ ਪੈਂਦਾ ਹੈ। ਆਹ ਦੇਖੋ ਜੀ, ਕਿੰਨੇ ਨੀਵੇਂ ਨੀਵੇਂ ਕਿੰਨੇ ਡੂੰਘੇ ਘਰ ਨੇ ਜਿਨ੍ਹਾਂ ਦੇ ਵਿੱਚ ਇਹ ਗੁਜ਼ਾਰਾ ਕਰ ਰਿਹਾ ਪਰਿਵਾਰ। ਤੇ ਆਓ ਦਿਖਾਉਣੇ ਆ। ਤੇ ਜਿਵੇਂ ਜਿਸ ਤਰ੍ਹਾਂ ਖੂਹ ਦੇ ਵਿੱਚ ਜਾਣ ਵਾਸਤੇ ਪੌੜੀਆਂ ਹੁੰਦੀਆਂ ਨੇ, ਇਸ ਤਰ੍ਹਾਂ ਇਹਨਾਂ ਦਾ ਮਕਾਨ ਬਣੇ ਪਏ ਨੇ। ਆਹ ਪੌੜੀਆਂ ਜਿਸ ਤਰ੍ਹਾਂ ਆਪਾਂ ਖੂਹ ਦੇ ਵਿੱਚ ਉਤਰਦੇ ਹੋਈਏ, ਇਸ ਤਰ੍ਹਾਂ ਇਹਨਾਂ ਦੇ ਮਕਾਨ ਨੇ, ਕੱਚੇ ਮਕਾਨ ਬਣੇ ਪਏ। ਦੇਖੋ ਕਿਸ ਤਰ੍ਹਾਂ ਗਾਡਰ ਪਾਏ ਹੋਏ ਨੇ, ਬਾਲੇ ਪਾਏ ਹੋਏ ਨੇ, ਪੁਰਾਣੇ ਨੇ, ਕੱਚੇ ਘਰ ਨੇ ਇਹਨਾਂ ਦੇ। ਇਹਨਾਂ ਦੇ ਘਰਾਂ ਵਿੱਚ ਗੁਜ਼ਾਰਾ ਕਰ ਰਿਹਾ ਹੈ ਪਰਿਵਾਰ। ਕਿਸ ਤਰ੍ਹਾਂ ਤਿੰਨ ਪਰਿਵਾਰ ਨੇ ਗੁਜ਼ਾਰਾ ਕਰ ਰਹੇ ਨੇ। ਹਾਂਜੀ, ਆਜੋ ਦਿਖਾਉਣੇ ਆ ਤੁਹਾਨੂੰ ਵੀ ਇਸ ਘਰ ਦੇ ਵਿੱਚ ਵੀ ਕਿੰਨੀ ਕੁ ਗਰੀਬੀ ਹਾਲਾਤ ਨੇ ਘਰ ਦੇ ਤੇ ਕਿੰਨੇ ਕੁ ਇਹਨਾਂ ਦੇ ਉਹ ਨੇ। ਆਹ ਦੇਖੋ ਜੀ, ਬਾਹਰੇ ਚੁੱਲ੍ਹਾ ਉੱਪਰ ਧਰਿਆ ਹੋਇਆ ਗਲੀ ਦੇ ਵਿੱਚ ਤੇ ਅੰਦਰ ਵੀ ਦੇਖਦੇ ਇੱਥੇ ਲੈਟਰਿਨ ਬਾਥਰੂਮ ਦਾ ਵੀ ਵਿੱਚ। ਆਹ ਦੇਖੋ, ਲੈਟਰਿਨ ਬਾਥਰੂਮ ਕਹਿੰਦੇ ਹੈ ਹੀ ਨਹੀਂ ਘਰ ਦਾ। ਦੇਖੋ ਜੀ ਕਿੰਨਾ ਕੁ ਅੰਦਰੋਂ ਦਿਖਾਓ, ਕੈਮਰਾਮੈਨ ਨੂੰ ਕਹਿ ਰਿਹਾ ਮੈਂ। ਆਓ ਆਪਾਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ। ਆਜੋ। ਹਾਂਜੀ ਭਾਈ, ਆਪਣਾ ਨਾਮ ਜੀ?
ਧਰਮਪਾਲ ਕੌਰ ਵੀਰੇ।
ਧਰਮਪਾਲ ਜੀ, ਵੀ ਕੀ ਪ੍ਰੋਬਲਮ ਆਈ ਆਪਾਂ ਨੂੰ, ਵੀ ਕੀ ਗੱਲਬਾਤ ਹੈ, ਤੁਸੀਂ ਕਾਗਜ਼ ਕੋਈ ਦਿੱਤਾ ਜਾਂ ਕੋਈ?
ਵੀਰੇ, ਕਾਗਜ਼ ਤਾਂ ਦਿੱਤੇ ਨੇਗੇ।
ਹਾਂਜੀ।
ਵੀਰੇ, ਸਰਕਾਰ ਕੋਈ ਸੁਣਦੀ ਨਹੀਂ ਹੈਗੀ ਤੇ ਆਹ ਮੇਰੇ ਨਾਲ ਲੈਟਰਿੰਗ ਨਾ ਬਾਥਰੂਮ ਆ ਵੀਰੇ, ਮੇਰੇ ਬੀਹੀ ਦੇ ਉੱਪਰ ਚੁੱਲ੍ਹਾ ਵੀਰੇ, ਦਿੱਕਤ ਤਾਂ ਬਹੁਤ ਆਉਂਦੀ ਨੇ। ਇੱਧਰ ਟੈਂਕਰ ਇੱਧਰ ਦਿੱਤੇ ਨੇ ਵੀਰੇ, ਸਾਰੇ ਦਿੱਤੇ ਨੇਗੇ।
ਸਰਪੰਚ ਲਵੇ ਕੋਈ ਕਾਗਜ਼ ਦਿੱਤੇ ਹੋਣ ਜਾਂ ਹੋਰ? ਅੱਗੇ ਕੀ ਕਹਿ ਰਹੇ ਨੇ?
ਕੁਛ ਨਹੀਂ ਕਰ ਕਹਿੰਦੇ ਨੇ ਵੀਰੇ ਵੀ ਆਉਣਗੇ ਕੱਚੇ ਘਰਾਂ ਦੇ ਪੈਸੇ ਪੈਂਤੀ ਹਜ਼ਾਰ। ਉੱਥੇ ਤੇ ਨੰਦਾਮਪੁਰ ਗਏ ਤੇ ਵੀਰੇ ਉੱਥੇ ਕਹਿੰਦੇ ਵੀ ਪੈਂਤੀ ਹਜ਼ਾਰ ਦਾ ਚੈੱਕ ਦੇਵਾਂਗੇ, ਉਹ ਨਹੀਂ ਦਿੱਤਾ ਵੀਰੇ ਸਾਨੂੰ।
ਘਰ ਦੇ ਮੇਰੇ ਆ ਬੈਠੇ ਨੇ ਵੀਰੇ, ਮੰਜੇ 'ਚ ਬੈਠੇ ਨੇ, ਕ- ਨਿਆਣੇ ਬੱਚੇ ਨੇ ਮੇਰੇ, ਕਮਾਉਣ ਜੋਗੀ ਨਹੀਂ ਮੈਂ।
ਹੁਣ ਕੀ ਕਿੰਨੇ ਬੱਚੇ ਨੇ ਤੁਹਾਡੇ?
ਦੋ ਬੱਚੇ ਨੇ, ਇੱਕ ਕੁੜੀ ਇੱਕ ਕਾਕਾ ਵੀਰੇ।
ਕੰਮ ਕੀ ਕਰ ਰਹੇ ਹੋ ਹੁਣ ਤੁਸੀਂ? ਗੁਜ਼ਾਰਾ ਕਿਸ ਤਰ੍ਹਾਂ ਕਰ ਰਹੇ ਹੋ ਘਰ ਦਾ?
ਦਿਹਾੜੀ ਦੱਪਾ ਹੀ ਕਰਦੇ ਵੀਰੇ, ਬਸ ਦਿਹਾੜੀ ਦੱਪਾ ਕਰਦੇ, ਜਿੰਨਾ ਕੁ ਬਣਦਾ ਉਹਨਾਂ ਕੁ ਕਰ ਲੈ ਖਾ ਲੈਂਦੇ ਹਾਂ।
ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੈ ਤੁਹਾਨੂੰ?
ਮਿਲ ਜਾਂਦੀ ਵੀਰੇ ਦੋ ਢਾਈ ਸੌ ਮਿਲ ਜਾਂਦਾ, ਜ- ਕਦੇ ਸੌ ਰੁਪਈਏ ਵੀ ਪੈ ਜਾਂਦੇ ਵੀਰੇ।
ਆਹ ਦੇਖੋ ਜੀ, ਦੋ ਢਾਈ ਸੌ ਰੁਪਏ ਦਿਹਾੜੀ ਦੇ ਨਾਲ ਇਹ ਆਪਣਾ ਘਰ ਦਾ ਗੁਜ਼ਾਰਾ ਚਲਾ ਰਹੇ ਨੇ। ਪੰਜਾਬ ਸਰਕਾਰ ਸੁੱਤੀ ਪਈ ਹੈ ਜਾਂ ਕੀ ਪਈ ਹੈ, ਇਸ ਬਾਰੇ ਤੁਸੀਂ ਜਾਣਦੇ ਹੋ ਆਪ।
ਕਰੀ ਸਰਪੰਚ ਸਹਿਮਤੀ ਨਾਲ ਕਿਸੇ ਨੇ।
ਹਾਂਜੀ, ਇਹ ਵੀ ਪਿੰਡ ਕਪ- ਕਪਿਆਲ ਭੱਠੇ ਦੇ ਮੁੰਡਾ ਇਹ ਕੰਮ ਕਰਦਾ ਹੈ। ਇਸ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗਿਆ। ਦੇਖੋ ਕਿੰਨੇ ਕੀ ਕੁਛ ਹੈ ਵਿਚਾਰੇ ਦੇ, ਦੇਖੋ ਖਾਣ ਪੀਣ ਵਾਸਤੇ ਵਿੱਚੇ ਰਸੋਈ ਹੈ, ਵਿੱਚੇ ਪੈਣ ਨੂੰ ਹੈ। ਕੀ ਕਰੂਗਾ? ਪੰਜਾਬ ਸਰਕਾਰ ਦੀ ਫੂਕ ਨਿਕਲੀ ਪਈ ਹੈ ਜਾਂ ਫਿਰ ਇਹਨਾਂ ਲੋਕਾਂ ਗਰੀਬ ਬੰਦਿਆਂ ਦਾ ਕੀ ਬਣੂਗਾ?
ਮੈਂ ਕੰਮ ਪਿਆ ਜੀ ਸਾਰਾ।
ਦੇਖੋ ਜੀ, ਕਿੰਨੇ ਜੀ ਰਹਿ ਰਹੇ ਹੋ ਜੀ ਆਪਾਂ ਉਰੇ?
ਉਰੇ ਸੱਤ ਜੀ ਹੈ ਜੀ।
ਸੱਤ ਜੀ ਇਸ ਘਰ 'ਚ ਰਹਿ ਰਹੇ ਹੋ।
ਹਾਂਜੀ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ?
ਬਸ ਜੀ ਠੀਕ ਹੈ ਜੀ, ਨਾਲ ਦਿਹਾੜੀ ਦੂੜੀ ਮਿਲਦੀ ਹੈ, ਕੁਛ ਨਹੀਂ।
ਕਮਾਉਣ ਵਾਲਾ ਕੌਣ ਹੈ? ਤੁਸੀਂ ਇਕੱਲੇ ਹੀ ਹੋ ਤੁਸੀਂ?
ਮੈਂ ਨਾ ਜੀ, ਬੇਟੇ ਨਾਲ ਛੋਟੇ ਨੇ ਜੀ।
ਇੱਥੇ ਨਹਾਉਂਦੇ ਧੋਨੇ ਆ ਜੀ, ਇੱਥੇ ਹੀ ਕੱਪੜੇ ਧੋਨੇ ਆਂਗੇ। ਇੱਥੇ ਪਲੈਸ ਆ ਗਈ ਜੀ। ਆਹ ਉਰੇ ਇਹਦੇ ਡੈਡੀ ਪਏ ਹੁੰਦੇ ਨੇ, ਉੱਥੇ ਅਸੀਂ ਪਏ ਹੁੰਦੇ ਹਾਂ ਅੰਦਰ।
ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਅਨੁਸਾਰ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇਗਾ, ਪਰ ਇਸ ਤਰ੍ਹਾਂ ਲੋਕਾਂ ਦੇ ਹਾਲਾਤਾਂ ਨੂੰ ਦੇਖ ਕੇ ਰੰਗਲਾ ਪੰਜਾਬ ਕਿਸ ਤਰ੍ਹਾਂ ਰੰਗਲਾ ਪੰਜਾਬ ਬਣੂਗਾ? ਕਿਸ ਤਰ੍ਹਾਂ ਲੋਕਾਂ ਦੇ ਹਾਲਾਤ ਸੁਧਾਰੇ ਜਾਣਗੇ? ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਪੱਕਾ ਦਾ ਭਗਵਾਨ ਸਿੰਘ ਹੈ ਜੀ।
ਨਾਮ ਜੀ?
ਮੇਰਾ ਨਾਮ ਪਰਮਜੀਤ ਹੈ ਜੀ।
ਕੀ ਪ੍ਰੋਬਲਮ ਆਈ ਹੈ ਜੀ ਤੁਹਾਨੂੰ ਦੱਸੋਗੇ?
ਜੀ ਇਹ ਘਰਾਂ ਬਾਰੇ ਹੈ ਜੀ। ਮਿਸ ਬਹੁਤ ਡੂੰਘੇ ਨੇ ਜੀ।
ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ?
ਦਿਨ 'ਚ ਮੈਂ ਮਿਸਤਰੀ ਨਾਲ ਕੰਮ ਕਰਦੀ ਹਾਂ, ਸ਼ਾਮ ਨੂੰ ਆ ਕੇ ਇੱਥੇ ਉਤਰਦੇ ਹਾਂ ਜੀ। ਬਹੁਤ ਔਖਾ ਸਾਨੂੰ ਜੀ। ਆਹ ਅਰਜ਼ੀਆਂ ਪਾਈਆਂ ਨੇ ਜੀ, ਮੈਂ ਅਰਜ਼ੀਆਂ ਦਾ ਵੀ ਨਹੀਂ ਕੋਈ ਉਹ ਕੀਤਾ ਉਹਨਾਂ ਨੇ। ਭਰਾਜ ਦੇ ਸਾਈਨ ਹੋਏ ਹੋਏ ਨੇ ਜੀ।
ਤੇ ਉੱਥੇ ਤੁਸੀਂ ਗਏ, ਦਫ਼ਤਰ ਵਿੱਚ ਪਹੁੰਚੇ, ਤੁਸੀਂ ਅਪੀਲ ਕੀਤੀ ਦਫ਼ਤਰ 'ਚ ਜਾ ਕੇ?
ਹਾਂਜੀ, ਮੈਂ ਜਦੋਂ ਬਰਾ- ਭਰਾਜ ਦੇ ਸਾਈਨ ਕਰਾ ਕੇ ਦਫ਼ਤਰ ਗਈ, ਭਰਾਜ ਕਹਿੰਦੀ ਵੀ ਤੁਹਾਡੇ ਘਰ ਜ਼ਰੂਰ ਆਉਣਗੇ। ਉਹਨਾਂ ਨੇ ਇਹ ਕਾਗਜ਼ ਪੱਟ ਕੇ ਦਰਿਆ ਦੇ ਵਿੱਚ ਸਿੱਟਤਾ। ਮੈਥੋਂ ਜਿਹੜਾ ਮਤਾ ਸੀਗਾ, ਮਤਾ ਫੜ ਕੇ ਇੱਕ ਘਰ ਦੇ ਪੈਸੇ ਪਾਤੇ ਉਹਨਾਂ ਨੇ। ਚਲੋ ਮੰਨਦੇ ਆ ਵੀ ਉਹ ਵੀ ਗਰੀਬ ਤੇ ਜੀ, ਸਾਡੇ ਵੀ ਦੇਖ ਲੈਣ ਘਰ ਉਹ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕਾਗਜ਼ ਦਿੱਤੇ ਨੂੰ?
ਮੈਨੂੰ ਹੋ ਗਏ ਜੀ ਦੋ ਸਾਲ ਧੱਕੇ ਖਾਂਦੀ ਨੂੰ। ਆਹ ਡਾਕਟਰ ਨੇ ਗਾਂਧੀ ਨੇ ਪਵਾਈ ਤੀ ਅਰਜੀ ਜੀ। ਮੈਂ
ਨਹੀਂ, ਪਹਿਲਾਂ ਜਦੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਉਦੋਂ?
ਹਾਂਜੀ, ਉਦੋਂ ਦੇ ਆਏ ਹੋਏ ਨੇ ਨਾ ਜੀ, ਉਦੋਂ ਦੀ ਫਿਰਦੇ ਹਾਂ ਅਸੀਂ, ਸਾਨੂੰ ਕੋਈ ਰਾਹ ਨਹੀਂ ਦੇ ਰਿਹਾ।
ਉਦੋਂ ਨਾਮ ਆ ਗਏ ਤੁਹਾਡੇ, ਪਰ ਤੁਹਾਡੇ ਮਤਲਬ ਪੈਸੇ ਨਹੀਂ ਪਏ ਹੈਗੇ ਖਾਤਿਆਂ 'ਚ।
ਹਾਂਜੀ। ਨਾ, ਪੈਸੇ ਨਹੀਂ ਪਏ ਜੀ ਸਾਡੇ।
ਤੇ ਉਦੋਂ ਬਾਅਦ ਦੇ ਵਿੱਚ ਜਦੋਂ ਹੁਣ
ਉਦੋਂ ਬਾਅਦ ਦੇ ਵਿੱਚ ਕੇਰਾਂ ਜੀ ਮੈਨੂੰ ਇੱਥੇ ਲੈ ਗਿਆ ਲਵੇ ਪਿੰਡ ਜਾਗਾ ਪੁਰ ਜੀ, ਮੈਨੂੰ ਕਹਿੰਦੇ ਆ ਜਾ, ਤੈਨੂੰ ਪੈਂਤੀ ਹਜ਼ਾਰ ਦਾ ਚੈੱਕ ਦੇਵਾਂਗੇ, ਛੱਤ ਬਦਲ ਲਈ।
ਸਾਰਿਆਂ ਨੂੰ ਲੈ ਕੇ ਗਏ ਤੇ ਵੀਰ ਜੀ ਉਦੋਂ ਕਿਸੇ ਨੂੰ ਨਹੀਂ ਉਹ ਕਰਿਆ ਹੈ ਜੀ।
ਅਸੀਂ ਗੇੜਾ ਦੇ ਕੇ ਆ ਗਏ ਜੀ ਉੱਥੇ, ਸਾਨੂੰ ਧੱਕੇ ਖਵਾ ਕੇ ਛੱਡ ਗਏ।
ਸਾਨੂੰ ਕੋਈ ਚੱਕਰ ਨਹੀਂ ਦਿੱਤਾ ਉਹਨਾਂ ਨੇ, ਕੁਛ ਨਹੀਂ ਕਰਿਆ ਹੈਗਾ ਸਾਨੂੰ।
ਕਹਿੰਦੇ ਸਾਨੂੰ ਪੈਂਤੀ ਹਜ਼ਾਰ
ਤੇ ਹੁਣ ਜਦੋਂ ਆਪਣੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਇਸ ਵੇਲੇ ਤੁਹਾਨੂੰ ਮਤਲਬ ਕਿ ਕੋਈ ਗਏ ਹੋ ਮ- ਕਾਗਜ਼ ਲੈ ਕੇ ਜਾਂ ਭਰੇ ਨੇ ਤੁਸੀਂ?
ਸਾਡੇ ਤਾਂ ਸੁਣਦੀ ਨਹੀਂ ਜੀ ਕੋਈ, ਜਾਂਦੇ ਹਾਂ ਜੀ, ਹੁਣ ਵੀ ਜਾਂਦੇ ਆਂਗੇ।
ਬਥੇਰੇ ਜਾਣੇ ਜੀ ਫਾਰਮ ਲੈਣ
ਹੁਣ ਤੁਸੀਂ ਕਿੱਥੇ ਜਾ ਕੇ ਆਏ ਸੀਗੇ?
ਮੈਂ ਭਵਾਨੀਗੜ੍ਹ ਜਾ ਕੇ ਆਈ ਦੀ ਜੀ,
ਕਿਹੜੇ ਦਫ਼ਤਰ 'ਚ ਜਾ ਕੇ ਆਏ ਸੀ?
ਡੀ ਇਹਦੇ ਜੀ ਕਚਹਿਰੀਆਂ 'ਚ, ਵੀਡੀਓ 'ਚ।
ਵੀਡੀਓ ਦਾ।
ਉਹ ਕਹਿੰਦੇ ਤੁਸੀਂ ਆਪਦੀ ਦਿਹਾੜੀ ਕਰੋ ਕਹਿੰਦੇ,
ਹਾਂਜੀ। ਦਿਹਾੜੀ ਕਰੋ ਕਹਿੰਦੇ ਵੀ ਅ, ਕੰਮ ਪੈਸੇ ਨਹੀਂ ਮਿਲਦੇ ਤੁਹਾਨੂੰ?
ਨਾ ਪੈਸੇ ਨਹੀਂ ਮਿਲਦੇ ਕਹਿੰਦੇ, ਦਿਹਾੜੀ ਕਰੋ ਆਪਦੀ ਕਰਕੇ ਖਾਓ ਕਹਿੰਦੇ, ਸਾਡੇ ਕੋਟੇ ਵਿੱਚ ਕੁਛ ਨਹੀਂ ਹੈਗਾ।
ਅੱਛਾ ਜੀ, ਫਿਰ ਤੁਸੀਂ ਨੇ ਕੀ ਕਿਹਾ ਉਹਨਾਂ ਨੂੰ?
ਅਸੀਂ ਤਾਂ ਕੀ ਕਹਿਣਾ ਸੀ ਜੀ, ਅਸੀਂ ਫਿਰ ਮੁੜੇ ਵਾਪਸ ਜਦੋਂ ਉਹਨਾਂ ਨੇ ਇੰਨੀ ਗੱਲ ਸਾਨੂੰ ਕਹੀ ਤੀ।
ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਮੰਗ ਕਰ ਰਹੇ ਹਾਂ ਜੀ ਵੀ ਸਾਡਾ ਇਨਸਾਫ ਹੋਣਾ ਚਾਹੀਦਾ, ਸਾਡੇ ਘਰ ਦੇਖ ਲੈਣਾ ਕਿੰਨੇ ਕੁ ਅਸੀਂ ਗਰੀਬ ਆਂਗੇ। ਤੇ ਆਹ ਦਵਾ ਦਵਾਈ ਖਾ ਚੱਲਦੀ ਹੈ ਜੀ ਮੇਰੀ ਪਟਿਆਲੇ ਤੋਂ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਨੇ ਜੀ।
ਘਰ ਦੇ ਤੁਹਾਡੇ ਕੀ ਕੰਮ ਕਰਦੇ ਨੇ?
ਘਰ ਦੇ ਜੀ ਮੇਰੇ ਘਰ ਹੀ ਹੁੰਦੇ ਨੇ, ਮਾੜਾ ਮੋਟਾ ਕੰਮ ਕਰਦੇ ਨੇ, ਉਹਨਾਂ ਨੇ ਨਸ਼ਾ ਛੱਡਿਆ, ਛੇ ਮਹੀਨੇ ਹੋ ਗਏ ਬਿਮਾਰ ਨੇਗੇ।
ਬੇਟਾ ਕੀ ਕਰਦਾ ਕੰਮ?
ਬੇਟਾ ਜੀ ਮਾੜਾ ਮੋਟਾ ਵਗ ਜਾਂਦਾ ਡੀਜੇ ਡੂਜੇ ਵਾਲਾ।
ਪੜ੍ਹਨ ਵਾਸਤੇ ਨਹੀਂ ਲਾਏ ਤੁਸੀਂ?
ਪੜ੍ਹਾਈ ਜ- ਕਰਨ ਜਦੋਂ ਘਰ ਹੀ ਨਹੀਂ ਖਾ ਖਾਣ ਨੂੰ ਜੀ ਕੁਛ, ਫਿਰ ਦਿਹਾੜੀ ਕਰਨ ਲੱਗ ਗਿਆ ਜੀ। ਡੀਜੇ ਵਾਲਿਆਂ ਨਾਲ ਵਗ ਜਾਂਦਾ ਗਾ, ਦੋ ਢਾਈ ਸੌ ਦੇ ਦਿੰਦੇ ਨੇ ਉਹ।
ਬੇਟੀ ਕੀ ਕਰਦੀ ਹੈ ਜੀ?
ਬੇਟੀ ਬਾਰ੍ਹਵੀਂ 'ਚ ਪੜ੍ਹਦੀ ਹੈ ਜੀ।
ਉਹ ਪੜ੍ਹ ਰਹੀ ਹੈ ਜਾਂ ਕੀ ਕਰ ਰਹੇ ਹੋ?
ਪੜ੍ਹ ਹਾਂਜੀ, ਕੁੜੀ ਮੇਰੀ ਬਾਰ੍ਹਵੀਂ 'ਚ ਪੜ੍ਹਦੀ ਹੈ ਜੀ। ਇਹਦੇ ਕਰਕੇ ਕੁਛ ਦਿਮਾਗ 'ਤੇ ਵੀ ਟੈਨਸ਼ਨ ਰਹਿੰਦੀ ਜੀ। ਮੈਂ ਛੇਤੀ ਮੰਗਤੀ ਕੁੜੀ, ਤੀਜੇ ਮਹੀਨੇ 'ਚ ਵਿਆਹ ਜੀ ਇਹਦਾ। ਮੈਨੂੰ ਡਰ ਸੀਗਾ ਵੀ ਚੱਲ ਬੇਟੀ ਦਾ ਸੁੱਖ ਦਾ ਸਾਹ ਲਾ, ਮੈਂ ਵੀ ਘਰ ਘਰ ਵੀ ਡਿੱਗ ਸਕਦਾ ਗਾ। ਚਲੋ ਮੇਰੀ ਜਾਨ ਤਾਂ ਲੰਘ ਗਈ ਜੀ, ਮੈਂ ਲੰਘ ਗਈ ਜੀ, ਮਰ ਵੀ ਜਾਵਾਂਗੇ ਕੋਈ ਚੱਕਰ ਨਹੀਂ, ਹੁਣ ਨੀਵੇਂ 'ਚ ਬੈਠੇ ਆ ਜ਼ਿਆਦਾ, ਬੱਚੇ ਦਾ ਸੁੱਖ ਦੇ ਨਾਲ ਰੋਟੀ ਖਾਣ ਜੀ। ਹਰ ਇੱਕ ਮਜ਼ਾਕ ਵੀ ਕਰਦਾ ਜਦੋਂ ਮੈਂ ਖਾਂਦੀ ਹਾਂ ਜੀ। ਇਹ ਜੀ ਇਹ ਇਹ ਘਰ ਦੀ ਪ੍ਰੋਬਲਮ ਪਿੱਛੇ ਜੀ।
ਕਾਹਦੇ ਪਿੱਛੇ?
ਜਦੋਂ ਮੈਂ ਸਵੇਰ ਕੰਮ ਤੇ ਵਗ ਜਾਂਦੀ ਹਾਂ, ਠੀਕ ਰਹਿੰਦੀ ਹਾਂ, ਜਦੋਂ ਘਰੇ ਮੈਂ ਆ ਜਾਂਦੀ ਹਾਂ, ਮੈਨੂੰ ਜੀਭ ਥੱਲੇ ਗੋਲੀਆਂ ਰੱਖ ਰੱਖ ਜਵਾਕ ਪਾਉਂਦੇ ਨੇ। ਮੈਂ ਐ ਨਹੀਂ ਹੈਗਾ ਜੀ ਬਾਹਰੇ ਕਿਸੇ ਦੁੱਖ ਸੁੱਖ 'ਚ ਖੜ ਜੂੰਗੀ, ਚੱਕਰ ਆ ਕੇ ਡਿੱਗ ਜਾਂਦੇ, ਫੇਰ ਵੀ ਮੈਨੂੰ ਅੰਦਰ ਇਹ ਗੋਲੀਆਂ ਦੇ ਕੇ ਜਵਾਕ ਪਾ ਦਿੰਦੇ ਨੇ ਵੀ ਤੂੰ ਬਾਹਰੇ ਹੀ ਨਿਕਲਣਾ ਹੈਗਾ। ਬਹੁਤ ਦਿੱਕਤ ਆ ਰਹੀਆਂ ਨੇ ਜੀ ਸਾਨੂੰ।
ਪਾਲ ਕੌਰ ਹੈ ਜੀ।
ਹਾਂਜੀ, ਆਪਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ ਜੀ?
ਇਹ ਘਰਾਂ ਦੀ ਉਹ ਹੋ ਰਹੀ ਹੈ ਜੀ, ਕੋਈ ਨਹੀਂ ਸਰਕਾਰ ਸੁਣਦੀ ਸਾਡੀ ਜੀ।
ਤੁਸੀਂ ਕਾਗਜ਼ ਭਰੇ?
ਕਾਗਜ਼ ਜੀ ਬਹੁਤ ਭਰ ਰਹੇ ਜੀ, ਹੋ ਗਏ ਸਾਨੂੰ ਤਾਂ ਅੱਠ ਦਸ ਸਾਲ ਭਰਦਿਆਂ ਜੀ।
ਅੱਠ ਦਸ ਸਾਲ ਹੋ ਗਏ।
ਹਾਂਜੀ, ਸਾਡੇ ਕੋਈ ਨਹੀਂ ਸਰਕਾਰ ਸੁਣਦੀ ਜੀ। ਮੇਰਾ ਘਰ ਨੀਵਾਂ ਜੀ ਬਹੁਤ, ਡਿੱਗਣ ਵਾਲੇ ਬੱਚੇ ਮੇਰੇ ਮਾੜੇ ਮਾੜੇ ਨੇ, ਘਰ ਵਾਲਾ ਮੇਰਾ ਜੀ ਉਹ ਮੰਜੇ 'ਚ ਬੈਠੇ ਜੀ। ਬਹੁਤ ਦਿੱਕਤ ਆ ਰਹੀ ਹੈ ਜੀ। ਕਹਿੰਦੇ ਨੇ ਕ- ਕਮਾ ਕੇ ਪਾਓ ਜਗ੍ਹਾ, ਕਿੱਥੋਂ ਪਾ ਲਈਏ ਜੀ? ਕੀ ਕਰੀਏ ਅਸੀਂ ਗਰੀਬ?
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਸਾਡੀ ਇਹੀ, ਸਾਡੇ ਕੱਚੇ ਘਰਾਂ ਦੇ ਪੈਸੇ ਪੈ ਜਾਣ, ਸਰਕਾਰ ਸਾਡੀ ਇਹੀ ਸੁਣ।
ਅਗਰ ਅਗਰ ਪੈਸੇ ਨਹੀਂ ਪੈਂਦੇ ਫਿਰ ਕੀ ਕਰੋਗੇ ਅੱਗੇ?
ਪੈਸੇ ਕੀ ਕਰ ਬੈਠੇ ਆ ਜੀ, ਕਿਸੇ ਦੇ ਅਸੀਂ ਕੁਛ ਨਹੀਂ ਕਰ ਸਕਦੇ ਜੀ। ਜੇ ਸਾਡੀ ਸਰਕਾਰ ਸੁਣ ਲੈ, ਅਸੀਂ ਸਭ ਬਹੁਤ ਵਧੀਆ ਉਹ ਕਰਦੇ ਹਾਂ ਜੀ। ਸਾਡੀ ਤਾਂ ਇਹੀ ਮੰਗ ਆ ਜੀ।
ਆਪਣਾ ਨਾਮ ਜੀ?
ਮੇਰਾ ਨਾਮ ਕਾਮਰੇਡ ਚਮਕੌਰ ਸਿੰਘ ਖੇੜੀ, ਜ਼ਿਲ੍ਹਾ ਸਕੱਤਰ ਸੀਪੀਆਈਐਮ ਸੰਗਰੂਰ।
ਅੱਛਾ ਕਾਮਰੇਡ ਜੀ, ਅੱਜ ਭੱਟੀਵਾਲ ਕਲਾਂ ਪਹੁੰਚੇ ਹੋ ਤੁਸੀਂ, ਵੀ ਕਿਸ ਤਰ੍ਹਾਂ ਕੀ ਗੱਲਬਾਤ ਹੈ ਇਹ ਮਾੜਾ ਦੱਸੋਗੇ ਤੁਸੀਂ, ਚਾਨਣਾ ਪਾਓ।
ਅੱਜ ਅਸੀਂ ਭੱਟੀਵਾਲ ਕਲਾਂ ਪਹੁੰਚੇ ਹਾਂ। ਬੜੇ ਅਫਸੋਸ ਦੀ ਗੱਲ ਹੈ ਕਿ ਪਹਿਲਾਂ ਕਾਂਗਰਸ ਸਰਕਾਰ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੇਕਿਨ ਜੋ ਆਹ ਘਰਾਂ ਦੇ ਹਾਲਾਤ ਨੇ, ਜੋ ਮਜ਼ਦੂਰਾਂ ਦੇ ਘਰਾਂ ਦੇ ਹਾਲਾਤ ਨੇ, ਸਰਕਾਰ ਕਹਿੰਦੀ ਹੈ ਵੀ ਅਸੀਂ ਆਮ ਆਦਮੀ ਪਾਰਟੀ ਆ ਔਰ ਲੋਕਾਂ ਦੀ ਮਦਦ ਕਰਦੇ ਆ ਤੇ ਗਰੀਬਾਂ ਮਜ਼ਦੂਰਾਂ ਦੀ ਬਾਂਹ ਫੜਦੇ ਆ, ਲੇਕਿਨ ਅੱਜ ਤੁਸੀਂ ਘਰ ਦੇਖ ਲਏ ਹੋਣੇ ਆ ਕਿ ਕਿੰਨੇ ਕਿੰਨੇ ਨੀਵੇਂ ਨੇ, ਕਿੰਨਾ ਕੁਝ ਹੋ ਰਿਹਾ ਹੈ ਔਰ ਲੋਕ ਇੰਨਾ ਬੁਰੀ ਤਰ੍ਹਾਂ ਅ, ਗ੍ਰਸੇ ਹੋਏ ਨੇ। ਇਹਨਾਂ ਨੇ ਪਹਿਲਾਂ ਡੀ ਡਿਪਟੀ ਕਮਿਸ਼ਨਰ ਕੋਲੇ ਵੀ ਅਰਜ਼ੀ ਦਿੱਤੀ, ਫਿਰ ਏਡੀਸੀ ਕੋਲੇ ਚਲੇ ਗਏ, ਫਿਰ ਬੀਡੀਓ ਕੋਲੇ ਚਲੇ ਗਏ। ਬੀਡੀਓ ਕੋਲੇ ਜਾ ਕੇ ਸਾਰੇ ਕਿਸੇ ਨੇ ਕੋਈ ਬਾਂਹ ਹੀ ਨਹੀਂ ਫੜੀ ਕਿਸੇ ਦੀ। ਅਸੀਂ ਵੀ ਬਹੁਤ ਤਰੱਦਦ ਕੀਤਾ। ਅੱਜ ਅਸੀਂ ਇਸ ਗੱਲ ਦਾ ਅਫਸੋਸ ਹੋ ਰਿਹਾ ਹੈ ਕਿ ਇਹਨਾਂ ਲੋਕਾਂ ਦੀ ਫਿਰ ਬਾਂਹ ਕੌਣ ਫੜੇਗਾ, ਕਿਉਂਕਿ ਹਾਲਾਤ ਇਹੋ ਜਿਹੇ ਬਣ ਗਏ ਆ ਕਿ ਕੱਲ੍ਹ ਨੂੰ ਇਹਨਾਂ ਦੇ ਬੱਚੇ ਨੇ, ਵਿਆਹੁਣ ਵਾਲੇ ਨੇ, ਲੇਕਿਨ ਅੱਜ ਇਹਨਾਂ ਦੇ ਘਰ ਵਾਲੇ ਜੋ ਸਾਡੇ ਮਜ਼ਦੂਰ ਨੇ, ਕੰਮ ਤੋਂ ਆ ਰਹੇ ਨੇ, ਮੰਜੇ ਤੇ ਪਏ ਨੇ, ਬਿਮਾਰ ਨੇ, ਕਿੰਨੇ ਹਾਲਾਤ ਮਾੜੇ ਨੇ। ਸੋ ਇਸ ਕਰਕੇ ਸਾਡੀ ਅ, ਜੋ ਬੇਨਤੀ ਹੈ ਕਿ ਇਹਨਾਂ ਵੱਲ ਉਚੇਚੇ ਤੌਰ ਤੇ ਧਿਆਨ ਦਿੱਤਾ ਜਾਵੇ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹ ਆਮ ਆਦਮੀ ਪਾਰਟੀ ਹੈ ਜਾਂ ਖਾਸ ਆਦਮੀ ਪਾਰਟੀ ਹੈ, ਜਦੋਂ ਕਿ ਆਹ ਲੋਕਾਂ ਦੀ ਹਾਲਤ ਕੀ ਹੈ। ਇਹ ਮੈਨੂੰ ਲੱਗਦਾ ਵੀ ਕਾਗਜ਼ਾਂ ਦੇ ਵਿੱਚ ਹੀ ਸਾਰਾ ਕੁਝ ਚੱਲ ਰਿਹਾ ਹੈ। ਜੋ ਅਖਲਾਕੀ ਤੌਰ ਤੇ, ਜੋ ਹਕੀਕੀ ਤੌਰ ਤੇ ਆ ਹੈ, ਜੋ ਲੋਕਾਂ ਦੀ ਹਾਲਾਤ ਨੇਗੇ, ਇਹਨਾਂ ਵੱਲ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਤੇ ਇਹ ਬਣਦਾ ਮੁਆਵਜ਼ਾ ਦੇਣਾ ਚਾਹੀਦਾ ਤੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਮੈਂ ਕਾਮਰੇਡ ਭੂਪਚੰਦ ਚੰਨੋ, ਕੌਮੀ ਮੀਤ ਪ੍ਰਧਾਨ, ਕੁੱਲ ਹਿੰਦ ਖੇਤ ਮਜ਼ਦੂਰ।
ਅੱਜ ਪਿੰਡ ਭੱਟੀਵਾਲ ਪਹੁੰਚੇ ਹੋ, ਕਿਸ ਤਰ੍ਹਾਂ ਪਹੁੰਚੇ ਹੋ, ਕੀ?
ਅਸੀਂ ਤੁਹਾਨੂੰ ਗਰਾਊਂਡ ਰਿਐਲਿਟੀ ਦਿਖਾਉਣੀ ਚਾਹੁੰਦੇ ਹਾਂ, ਇਹਨਾਂ ਸਰਕਾਰਾਂ ਦਾ ਜਮਾਤੀ ਖਾਸਾ ਦਿਖਾਉਣਾ ਚਾਹੁੰਦੇ ਹਾਂ ਕਿ ਭਾਵੇਂ ਕਾਂਗਰਸ ਸੀ, ਭਾਵੇਂ ਉਸ ਤੋਂ ਪਹਿਲੀਆਂ ਸਰਕਾਰਾਂ ਸੀ, ਜਾਂ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਦੀ ਕਹਿੰਦੀ ਹੈ, ਉਹਦੀ ਗਰਾਊਂਡ ਰਿਐਲਿਟੀ ਦਿਖਾਉਣਾ ਚਾਹੁੰਦੇ ਹਾਂ ਕਿ ਪਰਿਵਾਰ ਨੇ ਚਾਰ ਇੱਥੇ, ਲਛਮਣ ਸਿੰਘ ਦਾ, ਹੰਸਾ ਸਿੰਘ ਦਾ, ਅਮਰੀਕ ਸਿੰਘ ਦਾ ਤੇ ਪ੍ਰਗਟ ਸਿੰਘ ਦਾ। ਇਦਾਂ ਦੇ ਹੋਰ ਵੀ ਹੋਣਗੇ ਵੀ ਜਿਨ੍ਹਾਂ ਦੀ ਹਾਲਤ ਇਹ ਹੈ ਵੀ ਕਿਸੇ ਟਾਈਮ ਵੀ ਇਹਨਾਂ ਦੀ ਦੁਰਘਟਨਾ ਕੋਈ ਵਾਪਰ ਸਕਦੀ ਹੈ। ਕਿੰਨੇ ਸਮਿਆਂ ਤੋਂ ਲੈ ਕੇ ਇਹ ਤੰਗੀਆਂ ਤਰੁੱਟੀਆਂ ਕਰਕੇ ਚਾਰ ਚਾਰ ਬੱਚੇ ਨੇ ਇਹਨਾਂ ਦੇ, ਪਹਿਲਾਂ ਮਾਂ-ਬਾਪ ਸੀਗੇ, ਉਹ ਮੰਜੇ ਬਿਸਤਰਿਆਂ 'ਚ ਪਏ ਰਹੇ, ਉਹਨਾਂ ਕਰਕੇ ਇਹਨਾਂ ਤੋਂ ਆਪਣਾ ਘਰ ਨਹੀਂ ਬਣਾਇਆ ਗਿਆ, ਹਾਲਾਂਕਿ ਮਿਹਨਤ ਕਰਨ ਵਾਲੇ ਪਰਿਵਾਰ ਨੇ। ਤੁਸੀਂ ਆਹ ਦੇਖੋ ਮੇਰੇ ਨਾਲ ਆ ਕੇ ਵੀ ਇਹ ਗਰਾਊਂਡ ਹੈ, ਰਿਐਲਿਟੀ ਹੈ ਜਿਹੜੀ ਮਤਲਬ ਇਹਨਾਂ ਸਰਕਾਰਾਂ ਦਾ ਜਮਾਤੀ ਖਾਸਾ ਸ਼ੋਅ ਕਰਦੀ ਹੈ। ਤੁਸੀਂ ਮੈਨੂੰ ਦੱਸੋ, ਉੱਪਰੋਂ ਮਤਲਬ ਇਹ ਕਿਸੇ ਟਾਈਮ ਵੀ ਕੋਈ ਦੁਰਘਟਨਾ ਜਿਹੜੀ ਉਹ ਵਾਪਰ ਸਕਦੀ ਹੈ। ਔਰ ਇਹ ਚਾਰ ਪੰਜ ਪਰਿਵਾਰ ਜਿਹੜਾ ਦਾ ਮੈਂ ਨਾਂ ਲਿਆ, ਇਹ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਮਿਸਹੈਪਨਿੰਗ ਹੋ ਗਈ ਤਾਂ ਸਮਾਜ ਸੇਵੀ ਵੀ ਜਾਗ ਪੈਣਗੇ, ਸਰਕਾਰਾਂ ਵੀ ਜਾਗ ਪੈਣਗੀਆਂ ਤੇ ਫਿਰ ਆ ਕੇ ਮਗਰਮੱਛ ਵਾਲੇ ਹੰਝੂ ਵੀ ਬਹਾਉਣਗੇ।
ਹੈ। ਜੇ ਉਸ ਤੋਂ ਪਹਿਲਾਂ ਹੀ ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਵਿਕਾਸ ਦੀ ਗੱਲ ਕਰਦੇ ਨੇ, ਅੱਜ ਏਡੀਸੀ ਵਿਕਾਸ ਨੂੰ ਪੁੱਛਿਆ ਜਾਵੇ ਵੀ ਤੁਸੀਂ ਕੀ ਰਿਸ਼ਵਤ ਲੈ ਕੇ ਜਾਂ ਹਿੱਸੇ ਪੱਤੀਆਂ ਲੈ ਕੇ ਲੋਕਾਂ ਦੇ ਘਰਾਂ ਨੂੰ ਮਤਲਬ ਆਇਡੈਂਟੀਫਾਈ ਕਰਦੇ ਹੋ? ਕੀ ਡੀਡੀਪੀਓ ਇਹਦਾ ਜਵਾਬ ਦੇਊਗਾ, ਬੀਡੀਓ ਜਵਾਬ ਦੇਊਗਾ, ਜਾਂ ਇੱਥੋਂ ਬੈਠਾ ਡਿਪਟੀ ਕਮਿਸ਼ਨਰ ਤੇ ਹੋਰ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਇਸ ਗੱਲ ਦਾ ਜਵਾਬ ਦੇਣਗੇ, ਜਾਂ ਸਰਕਾਰ ਉਹਨਾਂ ਤੋਂ ਪੁੱਛੂਗੀ ਵੀ ਤੁਸੀਂ ਕਿਹਨਾਂ ਲੋਕਾਂ ਵਾਸਤੇ ਜਿਹੜੀਆਂ ਗ੍ਰਾਂਟਾਂ ਨੇ ਉਹ ਮੁਹੱਈਆ ਕਰਦੇ ਹੋ ਜਾਂ ਕਰਵਾਉਂਦੇ ਹੋ? ਸੋ ਅਸੀਂ ਅੱਜ ਤੁਹਾਨੂੰ ਸਿਰਫ ਇਸ ਕਰਕੇ ਇਨਸਾਫ ਦੀ ਮੰਗ ਕਰਕੇ ਕਿ ਸਮੇਂ ਸਿਰ ਇਹਨਾਂ ਲੋਕਾਂ ਦਾ ਜੇਕਰ ਨਾ ਕੋਈ ਉਪਰਾਲਾ ਕੀਤਾ ਤਾਂ ਕੋਈ ਵੀ ਘਟਨਾ ਜਿਹੜੀ ਵਾਪਰ ਗਈ, ਫੇਰ ਇਹ ਕੱਲ੍ਹ ਨੂੰ ਇਹ ਕਹਿਣਗੇ ਸਾਨੂੰ ਪਹਿਲਾਂ ਨਹੀਂ ਸੀ ਪਤਾ ਤੇ ਸਾਨੂੰ ਦੱਸਿਆ ਨਹੀਂ ਗਿਆ। ਅੱਜ ਅਸੀਂ ਇਸ ਚੇਤਨ ਕਰਨ ਵਾਸਤੇ, ਆਪਣਾ ਪੱਖ ਰੱਖਣ ਵਾਸਤੇ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਵੱਲੋਂ ਤੁਹਾਡੇ ਕੋਲੇ ਅਪੀਲ ਕੀਤੀ ਹੈ, ਕਿਉਂਕਿ ਚੌਥਾ ਥੰਮ ਹੈ ਜਿਹੜੀ ਆਪਣੀ ਪ੍ਰੈਸ ਹੈ। ਜੇ ਹੁਣ ਵੀ ਕੁਛ ਨਾ ਹੋਇਆ ਤਾਂ ਅਸੀਂ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਹੁਣ ਘਰਾਂ ਦੇ ਮੂਹਰੇ ਇਹਨਾਂ ਨੂੰ ਪਰਿਵਾਰਾਂ ਨੂੰ ਬਿਠਾ ਕੇ ਉਹਨਾਂ ਦਾ ਪਿੱਟ ਸਿਆਪਾ ਕਰਾਂਗੇ।